ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜਿਹੀ ਭੁਰਜੀ ਬਣਾ ਕੇ ਤਿਆਰ ਕਰਾਂਗੇ। ਤੇ ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਹੀ ਟੇਸਟੀ ਤੇ ਹੈਲਦੀ ਭੁਰਜੀ ਬਣਾ ਕੇ ਆਪਾਂ ਤਿਆਰ ਕਰਾਂਗੇ। ਉਹਦੇ ਲਈ ਆਪਾਂ ਅੱਧਾ ਕੁ ਕਿਲੋ ਦੁੱਧ ਦਾ ਪਨੀਰ ਬਣਾ ਕੇ ਰੱਖਿਆ ਜੀ। ਬਿਲਕੁਲ ਸੁੱਕਾ ਸੁੱਕਾ ਪਨੀਰ ਹੈ ਇਹ, ਤੇ ਐਂ ਪਾਣੀ ਜਿਹਾ ਵਾਲਾ ਨਹੀਂ ਗਾ। ਤੇ ਤੇਲ ਆਪਾਂ ਗਰਮ ਕਰ ਲਾਂਗੇ ਤੇ ਇਹਦੇ ਵਿੱਚ ਪਹਿਲਾਂ ਆਪਾਂ ਥੋੜ੍ਹੀ ਜਿਹੀ ਮੇਥੀ ਭੁੰਨ ਲਾਂਗੇ, ਕਿਉਂਕਿ ਸਿੱਲੀ ਜਿਹੀ ਹੋਈ ਪਈ ਹੈ ਮੇਥੀ ਹੁਣ। ਤੇ ਮਿਰਚਾਂ ਲਈਆਂ ਆਪਾਂ, ਅਦਰਕ ਲਿਆਏ, ਲਸਣ ਲਿਆਏ ਆਪਾਂ, ਤੇ ਗੰਢਾ ਲਿਆਏ ਤੇ ਇੱਕ ਵੱਡਾ ਆਪਾਂ ਟਮਾਟਰ ਲਿਆਏ। ਚਾਰ ਪੰਜ ਚੀਜ਼ਾਂ, ਜਿੰਨਾ ਵੀ ਤੜਕੇ ਲਈ ਤੁਹਾਡੇ ਕੋਲ ਸਮਾਨ ਹੈਗਾ ਉਹ ਸਾਰਾ ਬਰੀਕ ਬਰੀਕ ਕੱਟ ਲਓ ਤੁਸੀਂ। ਬੜੀ ਈਜੀ recipe ਆ। ਜਦੋਂ ਕਈ ਵਾਰੀ ਅਚਾਨਕ ਆਪਣੇ ਭੈਣ ਭਰਾ ਕੋਈ ਆ ਜੇ ਤਾਂ ਆਪਣੀ ਸਬਜ਼ੀ ਕੋਈ ਸਮਝ ਨਹੀਂ ਆਉਂਦੀ, ਤਾਂ ਮਿੰਟੋ ਮਿੰਟ ਹੀ ਹੈ ਜਿਹੜੀ ਆਪਣੀ ਭੁਰਜੀ ਬਣ ਕੇ ਤਿਆਰ ਹੋ ਜਾਂਦੀ ਆ, ਕਿਉਂਕਿ ਆਪਾਂ ਮਿੰਟੋ ਮਿੰਟੀ ਦੁੱਧ ਪਾੜ ਕੇ ਦੂਜੇ ਪਾਸੇ ਆਪਾਂ ਤੜਕਾ ਧਰਤਾ ਤੇ ਮਿੰਟੋ ਮਿੰਟ ਹੀ ਬਣ ਜਾਂਦੀ ਆ। ਤੇ ਤੜਕਾ ਆਪਣਾ ਗਿਆ ਇਹ ਭੁੱਜ ਜੀ। ਬਿਲਕੁਲ ਸਲੋ ਸਲੋ ਅੱਗ 'ਤੇ ਆਪਾਂ ਆਪਣੇ ਤੜਕੇ ਨੂੰ ਭੁੰਨੀ ਜਾਣਾ ਹੈ। ਤੇ ਹੁਣ ਆਪਾਂ ਨੋਰਮਲ ਮਸਾਲੇ ਲੈ ਲਏ ਜਿਹੜੇ ਪਾਉਣੇ ਨੇ। ਇਹ ਹੈਗਾ ਜੀ ਜੀਰਾ ਪਾਊਡਰ ਹੈ, ਤੇ ਇਹ ਹੈਗਾ ਨਮਕ, ਹਲਦੀ ਹੈ, ਗਰਮ ਮਸਾਲਾ ਹੈ, ਮਿਰਚਾਂ ਹੈ ਤੇ ਧਨੀਆ ਪਾਊਡਰ ਹੈ। ਤੇ ਤੜਕਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਜਿਹੜੇ ਮਸਾਲੇ ਰੱਖੇ ਆ ਇਹ ਵਿੱਚ ਪਾ ਦਿਆਂਗੇ ਆਪਾਂ। ਤੇ 2-3 ਮਿੰਟਾਂ ਲਈ ਆਪਾਂ ਆਪਣੇ ਮਸਾਲਿਆਂ ਨੂੰ ਵੀ ਭੁੰਨ ਲਾਂਗੇ। ਲਓ ਜੀ, ਆਪਣਾ ਮਸਾਲੇ ਵੀ ਭੁੱਜ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਆਪਣਾ ਪਾ ਦਿਆਂਗੇ ਜੀ ਪਨੀਰ, ਜਿਹੜਾ ਆਪਣਾ ਮੈਸ਼ ਕਰਕੇ ਜਾਂ ਕੱਦੂਕਸ ਕਰਕੇ ਆਪਣਾ ਰੱਖਿਆ ਹੋਇਆ ਹੈ। ਇਹ ਪਨੀਰ ਆਪਾਂ ਘਰੇ ਹੀ ਬਣਾਇਆ ਹੋਇਆ। ਬਾਜ਼ਾਰ ਵਾਲਾ ਪਨੀਰ ਤਾਂ ਥੋੜ੍ਹਾ ਜਿਹਾ ਗਿੱਲਾ ਗਿੱਲਾ ਜਿਹਾ ਹੁੰਦਾ, ਨਾਲੇ ਉਹਦੀ ਭੁਰਜੀ ਤਾਂ ਆਪਾਂ ਬਣਾ ਕੇ ਦੇਖੀ ਆ, ਖੱਟੀ ਜਿਹੀ ਬਣ ਜਾਂਦੀ ਆ। ਤੇ 2-3 ਮਿੰਟ ਲਈ ਥੋੜ੍ਹਾ ਜਿਹਾ ਆਪਾਂ ਪਨੀਰ ਨੂੰ ਵੀ ਸੇਕ ਲਵਾ ਲਿਆ ਤੇ ਆਪਣੀ ਭੁਰਜੀ ਬਣ ਕੇ ਹੋ ਗਈ ਆ ਤਿਆਰ। ਬੜਾ ਹੀ ਈਜੀ ਮੈਥਡ ਹੈ, ਮਿੰਟੋ ਮਿੰਟੀ ਬਣਨ ਵਾਲੀ ਆਪਣੀ ਭੁਰਜੀ ਆ ਇਹ, ਤੇ ਹੈਲਦੀ ਤਾਂ ਇਹ ਕਿੰਨੀ ਆਪਾਂ ਸਾਰਿਆਂ ਨੂੰ ਪਤਾ ਹੈ ਜੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ ਵੀ, ਬੜੀ ਟੇਸਟੀ ਭੁਰਜੀ ਬਣਦੀ ਹੈ ਜੀ। ਸਾਰਿਆਂ ਦਾ ਅਲੱਗ-ਅਲੱਗ ਬਣਾਉਣ ਦਾ ਤਰੀਕਾ ਹੁੰਦਾ ਹੈ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਸਤਿ ਸ਼੍ਰੀ।